ਛੁੱਟੀ ਘਰ ਆਏ ਫੌਜੀ ਤੇ ਛੇ, ਸੱਤ ਲੋਕਾਂ ਵੱਲੋਂ ਜਾਨਲੇਵਾ ਹਮਲਾ। ਪਠਾਨਕੋਟ। ਪਠਾਨਕੋਟ ਦੇ ਨਜ਼ਦੀਕੀ ਪਿੰਡ ਨਰੰਗਪੁਰ ਵਿਖੇ ਛੁੱਟੀ ਘਰ ਆਏ ਫੌਜੀ ਤੇ ਛੇ, ਸੱਤ ਲੋਕਾਂ ਵੱਲੋਂ ਜਾਨਲੇਵਾ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਸਿਵਲ ਹਸਪਤਾਲ ਪਠਾਨਕੋਟ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਸ ਦੀ ਪਹਿਚਾਣ ਕੁਲਵਿੰਦਰ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਨਰੰਗਪੁਰ ਦੇ ਰੂਪ ਵਿੱਚ ਹੋਈ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਕੁਲਵਿੰਦਰ ਸਿੰਘ ਫੌਜੀ ਦੇ ਪਿਤਾ ਭਗਵਾਨ ਸਿੰਘ ਨੇ ਦੱਸਿਆ ਕਿ ਉਸ ਨੂੰ ਕਿਸ ਨੇ ਦੱਸਿਆ ਕਿ 6-7 ਲੋਕ ਉਸ ਦੇ ਬੇਟੇ ਨੂੰ ਤੇਜ਼ਧਾਰ ਹਥਿਆਰਾਂ ਨਾਲ ਮਾਰ ਰਹੇ ਹਨ, ਜਿਸ ਦੇ ਲੋਕਾਂ ਵੱਲੋਂ ਅਤੇ ਉਸ ਦੀ ਪਤਨੀ ਦੇ ਨਾਲ ਮਿਲ ਕੇ ਬੱਚੇ ਨੂੰ ਬਚਾਇਆ ਅਤੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਸ ਦੀ ਹਾਲਤ ਗੰਭੀਰ ਹੈ। ਉਹਨਾਂ ਦੱਸਿਆ ਕਿ ਇਸ ਸੰਬੰਧ ਵਿੱਚ 112 ਤੇ ਫੋਨ ਕੀਤਾ ਗਿਆ ਅਤੇ ਪੁਲਿਸ ਮੌਕੇ ਤੇ ਆਈ ਅਤੇ ਪੁਲਿਸ ਨੂੰ ਵੀ ਇਸ ਸਬੰਧੀ ਸ਼ਿਕਾਇਤ ਦੇ ਦਿੱਤੀ ਗਈ ਹੈ। ਉਹਨਾਂ ਪੁਲਿਸ ਨੂੰ ਮੰਗ ਕੀਤੀ ਹੈ ਕਿ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਐਮਰਜੈਂਸੀ ਡਾਕਟਰ ਪੁਨੀਤ ਗਿੱਲ ਦਾ ਕਹਿਣਾ ਹੈ ਕਿ ਐਮਰਜੈਂਸੀ ਵਿੱਚ ਇੱਕ ਪੇਸ਼ੈਂਟ ਆਇਆ ਹੈ, ਜੋ ਕਿ ਕੁਲਵਿੰਦਰ ਕੁਮਾਰ ਫੌਜੀ ਹੈ, ਜਿਸ ਦੇ ਸਿਰ ਵਿੱਚ ਗੰਭੀਰ ਸੱਟਾਂ ਲੱਗੀਆਂ ਹੋਈਆਂ ਹਨ। ਇਸ ਦਾ ਇਲਾਜ ਐਮਰਜੈਂਸੀ ਵਾਰਡ ਵਿੱਚ ਚੱਲ ਰਿਹਾ ਹੈ ਅਤੇ MRI ਦੀ ਰਿਪੋਰਟ ਆਉਣ ਦੇ ਬਾਅਦ ਅਗੇਰਲੀ ਕਾਰਵਾਈ ਕੀਤੀ ਜਾਵੇਗੀ।
ਜਿਹੜਾ ਮੁੰਡਾ ਨਾ ਗੇਦਾ ਸੀ, ਗੋਪੀ ਗਿਆ ਸੀ ਸੁਵਿਧਾ ਸੈਂਟਰ 'ਚ, ਗਰੋਟੇ ਸੁਵਿਧਾ ਸੈਂਟਰ 'ਚ ਗੇਦਾ ਸੀ ਤੇ ਨਾਲ ਇਹਦੇ ਸਾਡਾ ਨੌਕਰੀ ਨਾਲ ਸਾਡੇ ਮਾਸੀ ਮਾਮੇ ਦਾ ਮੁੰਡਾ ਉਹ ਉੱਥੇ ਰਹਿੰਦਾ ਸੀ, ਉਹ ਵੀ ਨਾਲ ਹੀ ਸੀ। ਇਹਨਾਂ ਨੇ ਕੀ ਕੀਤਾ ਕਿ ਅਸੀਂ ਕੈਮਰੇ 'ਚ ਦੇਖਿਆ ਹੈ, ਅਸੀਂ ਕੈਮਰੇ 'ਚ ਦੇਖਿਆ, ਮੁੰਡੇ ਨੇ ਨਹੀਂ ਦੱਸਿਆ ਹੈ ਸਾਨੂੰ। ਦੋ ਵਾਰੀ ਇਹ ਦੇਖਣ ਆਉਂਦੇ ਆ ਬਾਹਰ ਕਿ ਗੋਪੀ ਆਇਆ ਨਹੀਂ ਆਇਆ। ਇੱਕ ਵਾਰੀ ਇੱਕ ਮੁੰਡਾ ਆਂਦਾ, ਦੂਆ ਆਂਦਾ। ਜਿਸਲੇ ਦੇਖਿਆ ਨਾ ਵੀ ਗੋਪੀ ਆ ਗਿਆ ਹੈ। ਜਿਸਲੇ ਗੋਪੀ ਆਇਆ, ਇਹਨਾਂ ਨੇ ਨਾ ਮੋਟਰਸਾਈਕਲ ਅੱਗੇ ਖੜਾ ਕਰਤਾ। ਮੋਟਰਸਾਈਕਲ ਅੱਗੇ ਖੜਾ ਕਰਕੇ ਕਹਿੰਦਾ ਮੇਰੇ ਨਾਲ ਇੱਥੋਂ ਫੜ ਲਿਆ ਮੈਨੂੰ, ਫੜ ਕੇ ਇਹਨਾਂ ਨੇ ਮੇਰੀ ਚੈਨ ਤੋੜ ਲਈ। ਚੈਨ ਤੋੜ ਲਈ ਤੇ ਫਿਰ ਹੀ ਕਹਿੰਦਾ ਇਹਨਾਂ ਨੇ ਮੈਨੂੰ ਥੱਲੇ ਲੰਮਾ ਪਾ ਲਿਆ, ਫਿਰ ਇਹਨੇ ਮੈਨੂੰ ਢਾਹ ਲਿਆ। ਅਰਜਨ ਪਿੱਛੋਂ ਦਾਤਰ ਲੈ ਕੇ ਆਂਦਾ ਪਿਆ ਸੀ, ਇਹਦੇ ਪਿੱਛੇ ਅਰਜਨ ਲੱਗਿਆ ਪਿਆ ਸੀ, ਇਹਨੂੰ ਨਹੀਂ ਸੀ ਪਤਾ ਵੀ ਅਰਜਨ ਮੇਰੇ ਪਿੱਛੇ ਹੈ। ਅਰਜਨ ਨੇ ਦਾਤਰ ਮੋਟਰਸਾਈਕਲ ਨਾਲ ਬੰਨੇ ਦਾ ਸੀ। ਅਰਜਨ ਨੇ ਮਾਰੇ ਦਾਤਰ ਤੇ ਗੌਰਵ ਨੇ ਇਹਨੂੰ ਏਦਾਂ ਮਾਰਿਆ ਚਾਬੀਆਂ ਚਾਬੀਆਂ ਨਾਲ। ਜਿਹੜਾ ਪ੍ਰਿੰਸ ਹੈ, ਉਹਨੇ ਰਾਡ ਲੈ ਲਈ ਸੀ ਹੱਥ 'ਚ, ਜਿਹੜਾ ਦੂਜਾ ਹੈ ਪ੍ਰਿੰਸ ਤੇ ਦੂਜਾ ਮੁੰਨਾ, ਮੁੰਨੇ ਨੇ ਵੀ ਰਾਡ ਲੈ ਲਈ ਸੀ ਹੱਥ 'ਚ, ਦਾਤਰ ਲਿਆ ਸੀ ਨਾਲ, ਦਾਤਰ ਲੈਦਾ ਸੀ ਨਾਲ, ਤਲਵਾਰ ਲਈ ਸੀ ਮੁੰਨੇ ਨੇ। ਹਾਂ, ਤਲਵਾਰ ਨਾਲ ਇਹਨਾਂ ਨੇ ਮੁੰਡੇ ਨੂੰ ਮਾਰਦੀ ਔਰ ਏਦਾਂ ਦਾਤਰ ਮਾਰਦੇ, ਏਦਾਂ ਤਲਵਾਰ ਮਾਰਦੇ, ਉਹਦੇ ਸਿਰ 'ਚ ਇੰਨੇ ਮੁੱਕੇ ਮਾਰੇ ਦੇ ਨੇ, ਮੁੰਡੇ ਨੂੰ ਜ਼ਖਮੀ ਕਰਤੇ ਦਾ ਇਹਨਾਂ ਨੇ। ਇੰਨੀ ਇਹਨਾਂ ਦੀ ਬੁਰੀ ਹਾਲਤ ਕੀਤੀ, ਇਹਨਾਂ ਨੇ ਮਾਰ ਕੇ ਮੁੰਡੇ ਨੂੰ ਸੁੱਟ ਦਿੱਤੇ ਦਾ ਹੈ। ਇੱਕ ਸਾਡੇ ਪਿੰਡ ਦਾ ਮੁੰਨਾ ਹੈ, ਉਹਨੂੰ ਪਤਾ ਉਹਨੇ ਕਿੱਦਾਂ ਮੁੰਡਾ ਛਡਾਇਆ ਔਰ ਮੈਨੂੰ ਪਤਾ ਜਿੱਦਾਂ ਮੈਂ ਗਈ, ਜਿੱਦਾਂ ਮੈਂ ਗਈ ਉੱਥੇ, ਜਿੱਦਾਂ ਮੈਂ ਮੁੰਡੇ ਨੂੰ ਬਚਾ ਕੇ ਲਿਆਂਦਾ ਏ, ਮੈਂ ਏਦਾਂ ਜਾ ਕੇ ਰੋਈ, ਮੇਰੇ ਕੱਪੜੇ ਫਾੜ ਦੇ, ਮੇਰੀ ਕਮੀਜ਼ ਫੱਟੀ ਪਈ ਹੈ ਅਜੇ ਤੱਕ, ਮੈਂ ਦੇਖ ਲਓ ਤੁਸੀਂ।
ਮੁੰਡਾ ਚੁੱਕਿਆ।
ਇਹਨਾਂ ਨੇ ਮੈਨੂੰ ਕਹਿੰਦੀਆਂ, ਹੁੰਦੀਆਂ ਜਨਾਨੀਆਂ ਆਈਆਂ, ਕਹਿੰਦੀ, "ਚਲੋ, ਚਲੋ ਤੁਸੀਂ ਘਰ ਨੂੰ।" ਉਹਨਾਂ ਹੀ ਪਤਾ ਕਿ ਅਸੀਂ ਮਾਰਤੇ ਹੋਏ ਆ।
ਪਤਾ ਚੱਲਿਆ ਕਿ ਲੜਾਈ ਦੇ ਵਿੱਚ ਉਹਨਾਂ ਨੂੰ ਵੀ, ਦੂਜੇ ਧਿਰ ਨੂੰ ਵੀ ਲੱਗੀਆਂ?
ਨਹੀਂ ਲੱਗੀਆਂ ਸੀ। ਮੈਂ ਉੱਥੇ ਮੈਂ ਵੀਡੀਓ ਬਣਾਈ ਹੈ, ਮੈਂ ਖੁਦ ਵੀਡੀਓ ਬਣਾ ਦੀ, ਮੈਨੂੰ ਮਾਰਨ ਨੂੰ ਆਦੇ ਸੀ ਉਹ, ਮੈਂ ਵੀਡੀਓ ਨਾਲ ਨਾਲ ਬਣਾ ਦੀ ਕਿ ਮੈਨੂੰ ਮਾਰਨ ਨਾ ਆਏ। ਮੈਂ ਤਾਂ ਵੀਡੀਓ ਬਣਾ ਦੀ। ਮੇਰੇ ਨਾਲ ਇਹ ਗਏ ਦੀ, ਇਹ ਪਹਿਲੇ ਪੁੱਜ ਗਏ ਦੀ, ਇਹਨੇ ਮੈਨੂੰ ਖਿੱਚ ਕੇ ਲਈ ਤਾਂ, "ਦੀਦੀ ਚੱਲ, ਤੈਨੂੰ ਇਹਨਾਂ ਮਾਰਨਾ, ਦੀਦੀ ਚੱਲ।" ਮੈਂ ਕਿਹਾ, "ਮਾਰਨ ਦੇ, ਮੇਰੇ ਮੁੰਡੇ ਹੀ ਮਾਰ ਅੜਿਆ, ਮੈਨੂੰ ਵੀ ਮਾਰ ਦਿਓ ਤੁਸੀਂ।"
ਕੰਪਲੇਂਟ ਕੀਤੀ ਹੈ ਤੁਸੀਂ?
ਮੈਂ ਕੰਪਲੇਨ 112 ਤੇ ਕੀਤੀ ਹੈ। ਉਹ ਆਏ ਸੀ ਘਰ, ਮੇਰੇ ਕੋਲ ਲਿਖਾ ਕੇ ਲੈ ਗਏ ਦੇ ਨੇ।
ਕੀ ਮੰਗ ਕੀ ਕਰਦੇ ਹੋ?
ਮੰਗ ਮੇਰੇ ਨੇ ਇਹਨੇ ਕਤਲ ਦਾ ਇਰਾਦਾ ਕੀਤਾ ਤੇ ਮੈਂ ਕਤਲ ਦਾ ਇਰਾਦੇ ਦਾ ਇਹਦੇ ਤੇ ਡਿਸੀਜਨ ਮੰਗਦੀ ਹਾਂ।
ਭਗਵਾਨ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਨਰੰਗਪੁਰ ਪਿੰਡ ਤੋਂ।
ਕੀ ਗੱਲਬਾਤ ਹੋਈ?
ਸਰ, ਮਤਲਬ ਮੈਂ ਫਾਰਮ 'ਚ ਕੰਮ ਕਰ ਰਿਹਾ ਤੇ ਮੈਨੂੰ ਕਿਸੇ ਬੰਦੇ ਨੇ ਆ ਕੇ ਸੱਜਣ ਨੇ ਦੱਸਿਆ ਵੀ ਉੱਥੇ ਤੁਹਾਡੇ ਮੁੰਡੇ ਨੂੰ ਨਾ ਇਹ ਛੇ, ਸੱਤ ਜਣੇ ਘੇਰ ਕੇ ਮਾਰਨ ਡੇ ਆ। ਤੇ ਮੈਂ ਫਿਰ ਫਾਰਮ ਤੋਂ ਸਕੂਟਰੀ ਲੈ ਕੇ ਜਾਂਦਾ, ਜਦੋਂ ਮੈਂ ਉੱਥੇ ਪੁੱਜਦਾ ਤੇ ਛੇ, ਸੱਤ ਜਣੇ ਅੱਗੇ ਉਹਨੂੰ ਕੁੱਟ ਰਹੇ ਹੁੰਦੇ ਆ। ਤੇ ਇਹਨਾਂ ਕੋਲ ਮਤਲਬ ਕਿ ਦਾਤਰ ਸੀ, ਕਿਰਪਾਨ ਸੀ, ਰਾਡ ਸੀ ਤੇ ਇਹ ਮਾਰ ਰਹੇ ਸੀ। ਅਸੀਂ ਛਡਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਛੱਡਦੇ, ਜ਼ਿਆਦਾ ਜਣੇ ਸੀ। ਫਿਰ ਉਸ ਤੋਂ ਬਾਅਦ ਇਹ ਮੁੰਡੇ ਦੀ ਇਹਨਾਂ ਚੈਨ ਪਾਈ ਦੀ, ਇਹਨਾਂ ਚੈਨ ਖੋਹ ਲਈ, ਉਹਦੇ ਕੋਲ ਪਰਸ ਖੋਹ ਲਿਆ ਉਹਦਾ। ਫਿਰ ਉਹਦਾ ਮੋਬਾਈਲ ਇਹਨਾਂ ਕੋਲ ਹੈਗਾ, ਮੋਬਾਈਲ ਖੋਹ ਲਿਆ ਦਾ ਇਹਨਾਂ।
ਪਰਸ ਵਿੱਚ ਕਿੰਨੇ ਕੁ ਪੈਸੇ ਸੀ?
ਪਰਸ ਦੇ ਵਿੱਚ 50,000 ਰੁਪਇਆ ਸੀਗਾ ਮੁੰਡੇ ਕੋਲ ਜੀ।
ਕਿੱਥੇ ਕਿੱਥੇ?
ਕਾਰਡ ਉਹਦੇ ਜਿਹੜੇ ਆਰਮੀ ਉਰਮੀ ਦੇ ਕਾਰਡ ਆ, ਉਹ ਵੀ ਪਰਸ ਦੇ ਵਿੱਚ ਹੈਗੇ ਆ।
ਕਿੱਥੇ ਕਿੱਥੇ ਲੱਗੀਆਂ ਮੁੰਡੇ ਨੂੰ?
ਮੁੰਡੇ ਦਾ ਨੱਕ ਦੀ ਹੱਡੀ ਫ੍ਰੈਕਚਰ ਹੈਗੀ ਆ, ਅੱਖ 'ਚ ਲੱਗੀ ਦੀ ਆ, ਉਹਦੇ ਦਿਮਾਗ 'ਚ ਇਹਨਾਂ ਨਾਲ ਸਿਰ 'ਚ ਮਾਰੀ ਦੀਆਂ ਸੱਟਾਂ। ਉਹ ਅਸੀਂ ਸੀਟੀ ਸਕੈਨ ਕਰਾਇਆ ਹੈਗਾ, ਗੋਡਾ ਫ੍ਰੈਕਚਰ ਹੈਗਾ ਮੁੰਡੇ ਦਾ।
ਪਤਾ ਚੱਲਿਆ ਕਿ ਦੂਜਿਆਂ ਦੇ ਵੀ ਲੱਗੀਆਂ ਲੜਾਈ ਦੇ ਵਿੱਚ।
ਉਹਨਾਂ ਦੀ ਸਾਡੇ ਕੋਲ ਬਕਾਇਦਾ ਵੀ ਇਹਨਾਂ ਦੀ ਸਾਰੀ, ਜਦੋਂ ਉਹਨਾਂ ਬੁਲਟ ਤੇ ਮੁੰਡਾ ਆ ਰਿਹਾ ਆ, ਮੁੰਡੇ ਨੂੰ ਡੱਕਿਆ ਆ ਇਹਨਾਂ ਨੇ, ਔਰ ਜਦੋਂ ਇਹ ਮਾਰਨ ਪਏ ਆ, ਸਾਡੇ ਕੋਲ ਸਾਰੀਆਂ ਵੀਡੀਓ ਆ, ਸਾਡੇ ਕੈਮਰੇ 'ਚ ਸਾਰਾ ਕੁਝ ਉਹਨਾਂ ਦਾ ਔਨ ਰਿਕਾਰਡ ਹੈਗਾ ਕਿ ਜਦੋਂ ਉਹ ਮਾਰ ਕੇ ਜਾ ਰਹੇ ਆ, ਉਹਦੀਆਂ ਵੀਡੀਓ ਵੀ ਹੈਗੀਆਂ ਕਿ ਬਿਲਕੁਲ ਉੱਥੋਂ ਠੀਕ ਠਾਕ ਨਿਕਲੇ, ਕਿਸੇ ਦੇ ਘਰੇਟ ਤੱਕ ਨਹੀਂ ਲੱਗੀ ਹੋਈ, ਸਾਰੇ ਆਪਣੇ ਮੋਟਰਸਾਈਕਲਾਂ 'ਤੇ ਠੀਕ ਠਾਕ ਜਾ ਰਹੇ ਆ, ਕਿਸੇ ਦੇ ਕੋਈ ਸੱਟ ਨਹੀਂ ਲੱਗੀ ਹੋਈ। ਇਹ ਸਿਰਫ ਉਹਨਾਂ ਨੇ ਇੱਕ ਆਪਣਾ ਮਤਲਬ ਕਿ ਮਾਰ ਕੇ ਬਚਣ ਦਾ ਇੱਕ ਕਰ ਲਿਆ ਕਿ ਅਸੀਂ ਮੈਡੀਕਲ, ਉਹਨਾਂ ਨੇ ਕੋਈ ਚੀਰਾ ਚੂਰਾ ਲਾ ਕੇ ਜੀ ਮੈਡੀਕਲ ਕਰਵਾ ਲਿਆ।
ਕੰਪਲੇਂਟ ਕੀਤੀ ਹੈ?
ਅਸੀਂ ਕਿਉਂ ਕੀਤੀ ਹੈ, ਘਰੋਟੇ ਚੌਂਕੀ ਕੰਪਲੇਂਟ ਪਾਈ ਦੀ ਹੈ ਜੀ ਉਹਨਾਂ ਦੀ।
ਕੀ ਮੰਗ ਕੀ ਕਰਦੇ?
ਮੰਗ ਇਹ ਕਰਦੇ ਹਾਂ ਕਿ ਸਾਨੂੰ ਜੀ ਇਨਸਾਫ ਦਿਆ ਜਾਏ, ਜਿਹੜਾ ਮਤਲਬ ਕਿ ਜਿਹਨਾਂ ਨੇ ਕਾਰਵਾਈ ਕੀਤੀ ਹੈ, ਧੱਕਾਸ਼ਾਹੀ ਕੀਤੀ ਹੈ, ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਕਰਦੀ ਹੈ, ਉਹ ਕੀਤੀ ਜਾਏ।
ਮਾਰ ਕੇ ਇਹਨਾਂ ਨੇ ਸੁੱਟ ਦਿੱਤਾ।